ਸਮੱਸਿਆ ਜੀ ਦਸ ਪੰਦਰਾਂ ਸਾਲ ਤੋਂ ਨਾ ਤੇ ਸਿਟੀ ਇਨਕਲੇਵ ਦੇ ਵਿੱਚ ਕੋਈ ਸੜਕ ਬਣੀ ਹੈ, ਨਾ ਸੀਵਰੇਜ ਦਾ ਕੋਈ ਇਹਦੇ ਨਾਲ ਕਿ ਪੂਰਾ ਪ੍ਰਬੰਧ ਹੈ। ਐਡਾ ਬੁ- ਬੁਰਾ ਹਾਲ ਹੈ, ਜਦੋਂ ਵੀ ਇਹਦੇ ਨਾਲ ਕਿ ਛੋਟੇ ਛੋਟੇ ਬੱਚੇ ਇਹਦੇ ਨਾਲ ਕਿ ਅਹ, ਲੰਘ ਨਹੀਂ ਸਕਦੇ ਜਦੋਂ ਵੀ ਬਾਰਿਸ਼ ਹੁੰਦੀ ਹੈ।
ਨਹੀਂ, ਜੇ ਆਪਾਂ ਗੱਲ ਕਰੀਏ ਹਾਊਸ ਕਾਂਗਰਸ ਦਾ, ਪਰ ਹਾਊਸ ਵੱਲੋਂ ਅੱਜ ਤੱਕ ਤੁਹਾਡੇ ਕਹਿ ਲਓ ਕਿ ਵਾਰਡ ਨੂੰ ਕਿਉਂ ਨਹੀਂ ਅਹਿਮੀਅਤ ਦਿੱਤੀ ਗਈ?
ਕਿਉਂਕਿ ਇਹ ਹੁਣ ਸਾਨੂੰ ਕੀ ਪਤਾ ਜੀ ਕਿਉਂ ਨਹੀਂ ਐਵੇਂ ਤੇ ਦਿੱਤੀ ਗਈ ਇਹਦੇ ਨਾਲ ਕਿ ਅਸੀਂ ਤੇ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਇਹਦੇ ਨਾਲ ਕਿ ਅਹ, ਇੱਧਰ ਡੀਸੀ ਦਫ਼ਤਰ ਵੀ ਇਹਦੇ ਨਾਲ ਕੇ ਦਿੱਤਾ।
ਨਹੀਂ, ਐਮਐਲਏ ਸਾਹਿਬ ਉਦਾਂ ਦਾਅਵੇ ਕਰਦੇ ਆ ਕਿ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਕੀਤੀ, ਤਾਂ ਇੱਥੇ ਡਿਵੈਲਪਮੈਂਟ ਕਿੱਥੇ ਗਈ ਹੈ?
ਹਾਂਜੀ।
ਤੁਹਾਡੇ ਵਾਰਡ ਦੀ ਡਿਵੈਲਪਮੈਂਟ ਕਿੱਥੇ ਗਈ?
ਉਹ ਇਸ ਲਈ ਸ਼ਾਇਦ ਉਹਦਾ ਨਾਂ ਕਿਹਾ ਵੀ ਉੱਥੇ ਅਹ, ਕ- ਅਹ, ਅਕਾਲੀ ਦਲ ਦਾ ਐਮਸੀ ਰਹਿੰਦਾ ਉਹਦਾ ਨਾਂ ਕੀ।
ਤੇ ਤੁਹਾਨੂੰ ਵੋਟਾਂ ਦੇ ਇਸੇ ਲਈ ਪਾਈਆਂ ਨੇ ਲੋਕਾਂ ਨੇ ਕਿ ਤੁਸੀਂ ਕਿਹਾ ਸੀ ਕੰਮ ਕਰਾਵਾਂਗੇ। ਹੁਣ ਤੇ ਤੁਹਾਡਾ ਫਰਜ਼ ਹੈ ਨਾ ਕਿ ਕਿੱਦਾਂ ਕੰਮ ਕਰਾਉਣਾ, ਲੋਕਾਂ ਨੂੰ ਤਾਂ ਕੰਮ ਚਾਹੀਦਾ, ਸਮੱਸਿਆ ਦਾ ਹੱਲ ਚਾਹੀਦਾ।
ਇਹ ਜੀ ਮੇਰਾ ਵਾਰਡ ਨਹੀਂ ਜੀ, ਇਹ ਭੰਡਾਲੀ ਸਾਹਿਬ ਦਾ ਵਾਰਡ ਹੈ ਤਰਤਾਲੀ ਨੰਬਰ ਜੀ।